ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਮਗਰ ਵੱਛੀ ਆ, ਤੇ ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ, ਤੇ ਮੱਝਾਂ ਵੀ ਦੋ ਗੱਭਣਾਂ ਤੇ ਇੱਕ ਸੂਈ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਫਿਰ ਕੱਲ੍ਹ ਵਾਲਾ?
ਹਾਂਜੀ ਹਾਂਜੀ, ਵਿਕ ਗਿਆ ਜੀ।
ਤੇ ਅੱਜ ਪੰਜ ਫਿਰ?
ਹਾਂਜੀ, ਪੰਜ ਆ।
ਵੈਰਾਈਟੀ ਸਾਰੀ, ਕੋਈ ਤੋਕੜ ਗੱਭਣ, ਕੋਈ ਸੱਜਰ ਸੂਈ, ਕੋਈ ਗੱਭਣ।
ਸਾਰੀਆਂ ਸਾਰੀਆਂ ਹੈਗੀਆਂ, ਸਾਰੀਆਂ।
ਠੀਕ ਹੈ, ਚਲੋ ਨਾਮ ਦੱਸ ਦਿਓ ਕਰਿਓ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਕਰੀ।
9056827752।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ ਇਹ ਤੋਂ ਹੀ ਆਪਾਂ ਕਰਨੀ ਹੈ।
ਇਹ ਦੂਜੇ ਸੂਏ ਵੀਰ ਜੀ ਵੈੜ ਸੂਈ ਜੀ।
ਦੂਸਰਾ ਸੂਆ ਜਿਹੜਾ ਕਹਿੰਦੇ ਕਿ ਇਹਨੇ ਸੂਣਾ।
ਦੁੱਧ ਪਹਿਲਾਂ ਨੇ 12-13 ਕਿਲੋ ਦਾ ਦੁੱਧ, 13-14 ਕਿਲੋ ਚਵਾਊਗੀ। ਵੇਖੋ ਥਣ ਵੱਛੀ ਲੱਗਾ ਠੰਡੀ ਵੇਖੋ।
ਠੀਕ ਹੈ, ਬਾਕੀ ਗੁਲਾਬੀ ਰੰਗ ਦਾ ਥਣ ਹੈ, ਕਾਫੀ ਖੂਬਸੂਰਤ ਹੈ।
ਵੇਖੋ ਕਦੇ ਇਹ ਢਿੱਲਾਂ ਹੀ ਬੜੀਆਂ ਵੱਛੀ ਦੀਆਂ ਵੇਖੋ।
ਤੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਮਈਆਂ ਨੂੰ ਥਾਂ ਲੱਗਾ।
ਖੋਲੋ ਹਾਂ ਫਿਰ ਤੋਰ ਦਈਏ।
ਰੀਤ ਫੜ ਲਓ।
13-14 ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਮੀਡੀਅਮ ਜਿਹਾ ਕੱਦ ਆ ਇਹਦਾ, ਵਿੱਚ ਲਾ ਜਾ ਮੇਲ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਕਰਨ ਨੂੰ ਭਾਵੇਂ ਵੀਰ ਜੀ ਦਾ 35 ਕਰੀਏ, 40 ਕਰੀਏ, 32,000 ਦੀ ਦਵਾਂਗੇ।
ਹਾਂਜੀ, 32,000 ਦੀ।
ਹਾਂਜੀ, ਕੋਈ ਨਹੀਂ, ਕਰ ਦਾਂਗੇ, ਵੱਛੀ ਬਹੁਤ ਚੰਗੀ ਆ।
ਛੋਟ ਛਾਟ ਵਿੱਚੋਂ ਕਰ ਦੋਗੇ? ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇੱਕ ਆ ਤੋਕੜ ਗੱਭਣ ਜੇ,
ਇਹ ਵੀਰ ਜੀ 3.5 ਮਹੀਨਿਆਂ ਦੀ ਗੱਭਣ ਜੇ।
ਚੈੱਕ ਪਾਸ।
ਚੈੱਕ ਕਰਾ ਜੀ, ਚੈੱਕ ਪਾਸ ਹੋਊ, ਚੈੱਕ ਕਰਾ ਕੇ ਕੋਲੇ। ਉਹ ਮਗਰ ਵੱਛੀ ਜੇ, ਦੁੱਧ 6 ਕਿਲੋ 5 ਕਿਲੋ ਕਰਕੇ ਦੇਣੀ ਹੈ।
ਅੱਛਾ, ਮਗਰ ਇਹਦੇ ਵੱਛੀ ਜਰਸੀ ਆ ਵਾਲੀ।
ਕੋਈ ਵੰਡ ਵੁੰਡ ਬੜੇ ਪਾਊਗਾ ਨਾ, ਪੱਠੇ ਪੁੱਠੇ ਸਾਡੇ ਤੋਂ ਪੱਠੇ ਨਹੀਂ ਆ, ਇਹਨੇ ਵੀ 7-8 ਕਿਲੋ ਦੇਈ ਜਾਣਾ ਆ।
ਅੱਛਾ ਅੱਛਾ
ਹਾਂਜੀ, ਇਹ ਹੈ ਵੀ ਚੰਗਾ ਜਿਹਾ।
ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ ਹੈ ਉਤਰਾ?
ਹਾਂਜੀ, 3.5 ਮਹੀਨਿਆਂ ਦੀ।
ਠੀਕ ਹੈ, ਤੇ 5 ਕਿੱਲੋ ਦੁੱਧ ਆ ਤੋ।
ਹਾਂਜੀ, ਦੁੱਧ ਵੀਰ ਜੀ ਵੱਧ ਹੀ ਸਾਡੇ ਕੋਲ ਘਟਿਆ ਆਣਗੇ ਤੂੜੀ ਤਾੜੀ ਖਾ ਕੇ।
ਠੀਕ ਹੈ, ਤੇ ਇਹਦੇ ਮਗਰ ਵੱਛੀ ਵੀ ਆ ਤੇ ਦੁੱਧ ਵੀ 5 ਕਿੱਲੋ ਹੈਗਾ ਵਾ, ਤੇ ਗਾਂ ਗੱਭਣ ਵੀ ਆ 3.5 ਮਹੀਨਿਆਂ ਦੀ।
ਵੱਛੀ ਜਰਸੀ ਵੇਖੋ ਕਿੱਦਾਂ ਦੀ ਮਗਰ ਜਰਸੀ ਵੱਛੀ ਹੈ।
ਕੱਦ ਇਹਦਾ ਵੀ ਮੀਡੀਅਮ ਹੈ, ਦੋਵਾਂ ਦੇ ਕੱਦ ਇੱਕੋ ਜਿਹੇ ਹੀ ਆ ਦੋਵਾਂ ਗਾਵਾਂ ਦੇ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 20,000 ਆ।
20,000 ਆ।
ਹਾਂਜੀ, 15,000 ਦੀ ਵੀਰ ਜੀ ਦੇ ਦਾਂਗੇ, 15,000 ਦੀ ਦੇ ਦਾਂਗੇ।
ਛੋਟ ਛਾੜ ਕਰ ਦੋਗੇ ਵਿੱਚੋਂ? ਅੱਛਾ, 15 ਦੀ ਦੇ ਦੋਗੇ। 15,000 ਚ ਤੋਕੜ ਗੱਭਣ ਗਾਂ ਤੇ ਮਗਰ ਵੱਛੀ ਵੀ।
ਮਗਰ ਵੱਛੀ, ਵੱਛੀ ਵੇਖੋ ਬੜੇ ਚੰਗੀ ਆ, ਜਰਸੀ ਵੱਛੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਮੱਝਾਂ ਦਿਖਾ ਦਈਏ।
ਇਹ ਪਹਿਲਣ ਝੋਟੀ ਸੂਈ ਜੇ।
ਠੀਕ ਹੈ।
ਮਗਰ ਬੱਚਾ ਕੀ ਓਏ?
ਆ ਜਾ
ਵੇਖ
ਆ ਮਗਰ ਇਹਦੇ ਬੱਚਾ ਹੈ। ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨਾਲ ਚੌਥਾ ਦਿਨ ਜੀ ਝੋਟੀ ਨੂੰ। ਮਗਰ ਕੱਟੀ ਵੇਖੋ, ਮਗਰ ਤੇ ਕੱਟੀ ਏ।
ਅੱਛਾ, ਮਗਰ ਇਹਦੇ ਕੱਟੀ ਆ। ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀ ਵੀਰ ਜੀ ਥੱਲੇ ਬੋਲਾ ਹੀ ਹੋਣਾ ਆ, ਕੋਈ ਲਾ ਲੇ 8 ਕਿਲੋ ਲਾ ਲੇ, 7 ਕਿਲੋ ਲਾ ਲੇ, 7 ਕਿਲੋ ਦੀ ਗਾਰੰਟੀ ਦੇਵਾਂਗੇ। ਚਵਾਪ ਸਮਾ ਇੱਕ ਨੰਬਰ ਹੋਊਗਾ। ਹੁਣ ਇਹ ਚੋ ਕੇ ਲਿਆਂਦੀ ਆ, ਇੱਕ ਨੰਬਰ ਚਵਾਈ ਚੂਈ ਆ।
ਅੱਛਾ, ਕਿੰਨਾ ਪੱਕਾ ਦੁੱਧ ਕਿੰਨਾ ਹੈ?
ਪੱਕਾ 8 ਕਿਲੋ 7 ਕਿਲੋ ਕਰਕੇ ਦੇਣੀ ਆ, ਇਹ ਤੇ ਬੋਲਾ ਆ।
ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 10,000 ਕਿਲੋ ਚੋ, ਵੱਡੀ ਝੋਟੀ ਆ ਵੇਖੋ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਹੁਣ ਵੀ ਦੰਦਾਂ 'ਚ ਆ।
ਠੀਕ ਆ।
ਥਣ ਵੇਖੋ ਕਿੱਦਾਂ ਲੱਗਾ ਝੋਟੀ ਨੂੰ।
ਬਾਕੀ ਤਾਜੀ ਸੂਈ ਆ। ਆਹ ਕੱਟੀ ਆ ਇਹਦੇ ਮਗਰ। ਹਾਂ, ਦੇਖ ਸਕਦੇ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਵੱਡੀ ਝੋਟੀ, ਵੱਡੀ ਝੋਟੀ, ਵੱਡੀ
ਕੱਦ ਕਾਠ ਚੰਗਾ ਵਾ ਤਰ੍ਹਾਂ ਇਹਦਾ।
ਚੀਨ ਝੋਟੀ ਆ।
ਬਾਕੀ ਆ ਪਿੱਠ ਪੁੜੇ ਦਾ ਵੀ ਚੰਗੀ ਤਰ੍ਹਾਂ ਦੇਖ ਸਕਦੇ ਜੇ। ਤੇ ਥੱਲਿਆਂ ਵੀ ਹਵਾਨਾ ਚੰਗੀ ਤਰ੍ਹਾਂ ਦੇਖ ਸਕਦੇ।
ਇੱਧਰੋਂ ਖਾਓ
ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਜਿੱਡੀ ਝੋਟੀ ਆ, ਮੁੱਲ ਤੇ ਕਰਨ ਨੂੰ 80,000 ਦੀ ਝੋਟੀ ਆ, ਇਹਦਾ ਮੁੱਲ 70,000 ਆ।
ਹਾਂਜੀ, 70,000 ਆ।
ਹਾਂਜੀ,
ਵਿੱਚੋਂ ਕਿੰਨਾ ਕਰਨਾ ਮਾਣ ਤਾਨ?
2000 ਕਰ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਜੀ।
65,000 ਦੀ ਆਣਾ ਝੋਟੀ ਦਵਾਂਗੇ, 65,000 ਦੀ ਦਵਾਂਗੇ।
ਅੱਛਾ, 65,000 ਦੀ ਦੇ ਦੋਗੇ। ਠੀਕ ਹੈ ਜੀ। ਬਾਕੀ ਆ ਜੋ ਵੀ ਆ ਤੁਹਾਡੇ ਸਾਹਮਣੇ ਆ।
ਬਹੁਤ ਚੰਗੀ ਝੋਟੀ ਆ ਵੇਖੋ।
ਹਾਂਜੀ,
ਬਾਕੀ ਉਹਨੇ ਚੋ ਜਾ ਕੇ ਲਿਆਂਦੀ, ਵੇਖੋ ਥਣ ਕਿੱਡਾ ਵਿਰਲਾ ਲੱਗਾ ਝੋਟੀ ਨੂੰ, ਵੱਡੀ ਝੋਟੀ ਆ।
ਠੀਕ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਮੱਝ ਆ, ਚੰਗੇ ਪਿੱਠ ਪੁੜੇ ਦੀ ਆ ਇਹ ਵੀ, ਤੇ ਚੰਗੀ ਤਿਆਰ ਹੋਣੀ ਆ ਥੱਲੇ, ਗਾਵਾਂ ਵਾਂਗ ਹਵਾਨਾ ਦਈ ਤਿਆਰ ਕਰਨ।
ਵੇਖੋ ਵੀਰ ਜੀ, ਪੂਛ ਤੱਕ ਮੱਝ ਕਾਲੀ ਬਲੈਕ ਆ, ਪੂਛ ਤੱਕ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਾਂਜੀ, ਦੁੱਧ ਵੀਰ ਜੀ 14-15 ਕਿਲੋ ਮਹੀਂ ਚੋਂਦੀ ਹੈ।
ਅੱਛਾ,
ਐਰ ਕਾ ਤੀਜਾ ਸੂਆ ਸੂਣਾ ਇਹਨੇ।
ਠੀਕ ਆ,
ਬਹੁਤ ਚੰਗੀ ਥਣਾਂ ਦੀ ਪਿੱਛੇ ਸਾਡੀ ਗਰੰਟੀ, ਇੱਕ 5-4 ਦਿਨ ਲੈਂਦੀ ਹੈ, ਹਫ਼ਤੇ ਤੋਂ ਅੰਦਰ ਅੰਦਰ ਸੂੰਦੀ ਹੈ।
ਠੀਕ ਹੈ। ਤੋਰੋ ਹਾਂ ਫਿਰ ਇਹਨੂੰ ਵੀ।
ਵੱਡੀ ਮਹੀਂ ਆ।
ਬਾਕੀ ਪਿੱਠ ਪੁੜੇ ਤੋਂ ਕੱਦ ਕਾਠ ਤੇ ਇਹ ਵੀ ਚੰਗੀ ਆ ਜਿਹੜੀ।
ਵੇਖੋ ਥੱਲੇ ਮਹੀਂ।
ਬਾਕੀ ਇੱਥੇ ਆਣ ਕੇ ਆਪਣਾ ਪਸ਼ੂ ਵੇਖ ਚਾਖ ਕੇ ਖੜਿਆ ਕਰੋ। ਕਈ ਵਾਰੀ ਸਾਡੇ ਤੋਂ ਵੀ ਕਈ ਚੀਜ਼ਾਂ ਦੱਸਣ ਵਾਲੀਆਂ ਜਾਂ ਵਿਖਾਉਣ ਵਾਲੀਆਂ ਰਹਿ ਜਾਂਦੀਆਂ। ਆਪਣਾ ਆਪ ਨਿਗਾਹ ਚੋਂ ਕੱਢ ਕੇ ਚੰਗੀ ਤਰ੍ਹਾਂ ਪਸ਼ੂ ਖੜਿਆ ਕਰੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿਸੇ ਵੀ ਵੀਡੀਓ ਤੋਂ। ਤੇ ਇਹਦਾ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਆਪਾਂ?
ਇਹਦਾ ਮੁੱਲ ਵੀਰ ਜੀ 80,000 ਹੈ।
80,000 ਆ।
ਹਾਂਜੀ।
ਤੇ ਵਿੱਚੋਂ ਕਰਨਾ ਕੋਈ ਮਾਣ ਤਾਨ?
ਦੋ ਛੱਡ ਦਾਂਗੇ।
ਅੱਛਾ, 78,000 ਦੀ ਦੇ ਦੋਗੇ।
ਦੇ ਦਾਂਗੇ।
ਤੇ ਦੁੱਧ ਜਿਹੜਾ 14-15 ਦੇ ਲਾਗੇ ਚਵਾਈ ਦਾ।
14-15 ਕਿਲੋ ਮੈਂ ਗਾਰੰਟੀ ਨਾਲ ਦੁੱਧ ਦਊਗੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਗੱਭਣ ਜੇ?
ਇਹ ਵੀ ਗੱਭਣ, ਇਹ ਵੀ ਹਫਤਾ ਦਿੰਦੀ ਨੇ।
ਪੇਟ ਪੁੜੇ ਤੋਂ ਇਹ ਵੀ ਚੰਗੀ ਚੌੜਾਈ 'ਚ ਆ ਤੇ ਚੰਗੀ ਰਾਜੀ ਰੂਜੀ, ਸਾਂਭੀ ਸੁੰਭੀ ਚੰਗੀ ਆ, ਥੱਲਿਓਂ ਚੰਗੀ ਭਰਨੀ ਆ। ਹਵਾਨਾ ਆਪਾਂ ਦੇਖ ਸਕਦੇ ਜਿੰਨਾ ਤਿਆਰ ਕਰਨ ਦੀ, ਪਛਾਣ ਨੂੰ ਤਿਆਰ ਕਰਨ ਦੀ ਹੈ।
ਹੋਰ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਇਹ ਵੀ ਜੀ ਬੜੇ ਦੁੱਧ ਵਾਲੀ ਮਹੀਂ, 13-14 ਕਿਲੋ ਵਾਲੀ ਆ।
ਕਿੰਨਾ ਕੁ ਚਵਾਈ ਜਾਊਗੀ?
ਇਹ ਵੀ 13 ਲੀਟਰ ਦਾ, 13 ਤੋਂ 14 ਦੇ ਵਿੱਚ ਦੁੱਧ ਜਾਊਗੀ।
ਠੀਕ ਆ।
ਬਾਕੀ ਦੇਖ ਨਹੀਂ ਲਿਆ, ਜਿਹੜੇ ਵੀਰ ਨੇ ਆਪੇ ਹਿਸਾਬ ਲਾ ਲੈਣਾ। ਵੇਖੋ ਲੇਵਾ ਕਿਦਾਂ ਦਾ ਮਹੀਂ ਦਾ।
ਹਾਂਜੀ ਹਾਂਜੀ।
ਸਫਾਈਆਂ ਕਿੰਨੀਆਂ।
ਤੋਰ ਦੋ। ਬਾਕੀ ਭਾਰੇ ਪੱਲੇ ਦੀ ਆ ਮੱਝ, ਇਹ ਵੀ ਭਾਰੀ ਆ ਜਿਹੜੀ ਪੂਰੀ। ਹਾਂ, ਦੇਖ ਸਕਦੇ ਜੀ।
ਬਾਕੀ ਇਹ ਨਹੀਂ ਭਰਨੇ ਆ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 85,000 ਹੈ।
85,000 ਆ।
ਹਾਂਜੀ।
ਇਹ ਜੈਸ ਨੋ ਕਿੰਨੇ ਦੀ ਆ?
80,000 ਦੀ ਦਵਾਂਗੇ।
80,000 ਦੀ।
ਹਾਂਜੀ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਨਾ ਮੌਕੇ ਤੇ ਮਾਨਤਾਨ ਹੋ ਜਾਊ।
ਕੋਈ ਨਹੀਂ, ਕਰ ਦਾਂਗੇ ਮਾਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਖੜੇ। ਸੱਜਰ ਸੂਈ ਇੱਕੋ ਹੀ ਆ, ਬਾਕੀ ਸਾਰੀਆਂ ਗੱਭਣਾਂ ਹੀ ਆ। ਆਪਣੀ ਸਮਝ ਨਾਲ ਵੇਖ ਕੇ ਪਾਸ ਕਰਕੇ ਖੜੋ ਤੇ ਜਿਹੜੀ ਤਾਜੀ ਸੂਈ ਆ ਉਹ ਵੀ ਆਪਾਂ ਨੂੰ ਦੋ ਟਾਈਮ ਚੋ ਕੇ ਖੜੋ। ਇੱਥੇ ਆ ਕੇ ਵੇਖ ਕੇ ਖੜਿਆ ਕਰੋ, ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ।